All to news channel ਦੇ ਵਿੱਚ ਤੁਹਾਡਾ ਸਵਾਗਤ। ਗੁਰਸਿੱਖ ਜੋੜਾ ਪੰਜਾਬ ਦੇ ਵਿੱਚ ਰਹਿ ਕੇ ਕਰਦਾ ਹੈ ਦਸਾਂ ਨਹੁੰਆਂ ਦੀ ਕਿਰਤ ਕਮਾਈ, ਪਰਿਵਾਰ ਵਾਂਗ ਵਿਦੇਸ਼ ਜਾਣਾ ਨਹੀਂ ਉਸ ਨੂੰ ਮਨਜ਼ੂਰ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਭਾਵੇਂ ਬਹੁਤ ਸਾਰੇ ਲੋਕ ਵਿਦੇਸ਼ ਜਾਣ ਦੀ ਲਾਲਸਾ ਲੈ ਕੇ ਜੀਂਦੇ ਨੇ ਤੇ ਇਹ ਲਾਲਸਾ ਵੱਧਦੀ ਹੀ ਜਾ ਰਹੀ ਹੈ ਤੇ ਖਾਸ ਕਰਕੇ ਪੰਜਾਬ, ਪਰ ਉੱਥੇ ਹੀ ਗੁਰਸਿੱਖ ਜੋੜੇ ਦੀ ਇੱਕ ਰਿਪੋਰਟ ਤੁਹਾਨੂੰ ਦੇਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਰਿਪੋਰਟ ਸਾਨੂੰ ਆਪਣੇ ਪੰਜਾਬ ਦੇ ਨਾਲ ਜੋੜਦੀ ਹੈ। ਜ਼ਰੂਰੀ ਨਹੀਂ ਕਿ ਵਿਦੇਸ਼ ਦੇ ਵਿੱਚ ਹੀ ਤਰੱਕੀ ਜਾਂ ਕਮਾਈ ਹੋਵੇ। ਇਹ ਵਿਚਾਰ ਹਨ ਗੁਰਸਿੱਖ ਜੋੜੇ ਦੇ। ਇਤਿਹਾਸਕ ਕਸਬਾ ਘੁਮਾਣ ਦੇ ਵਿੱਚ ਜਿੱਥੇ ਅੰਮ੍ਰਿਤਧਾਰੀ ਜੋੜਾ ਸਿੰਘ ਜੀ Khalas Food ਦੇ ਨਾਂ ਦੀ ਰੇਹੜੀ ਤੇ Fast Food ਵੇਚ ਰਿਹਾ ਹੈ। ਵੈਸੇ ਤਾਂ ਇਸ ਗੁਰਸਿੱਖ ਦਾ ਪਰਿਵਾਰ, ਮਾਤਾ ਪਿਤਾ, ਭੈਣ ਭਰਾ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਪਰ ਇਹ ਜੋੜਾ Videsh ਨਹੀਂ ਜਾਣਾ ਚਾਹੁੰਦਾ। Punjab di mitti ਨੂੰ ਪਿਆਰ ਕਰਦੇ ਹੋਏ ਪੰਜਾਬ ਦੇ ਵਿੱਚ ਰਹਿ ਕੇ ਹੀ ਮਿਹਨਤ ਕਰ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਜ਼ਰੂਰੀ ਨਹੀਂ ਕਿ ਵਿਦੇਸ਼ ਦੇ ਵਿੱਚ ਹੀ ਚੰਗਾ ਜੀਵਨ ਬਤੀਤ ਕੀਤਾ ਜਾ ਸਕਦਾ ਹੈ। ਅਗਰ ਪੰਜਾਬ ਦੇ ਵਿੱਚ ਲਗਨ ਤੇ ਇਮਾਨਦਾਰੀ ਨਾਲ ਗੁਰੂ ਚਰਨਾਂ ਦੇ ਨਾਲ ਜੁੜ ਕੇ ਮਿਹਨਤ ਕੀਤੀ ਜਾਵੇ ਤਾਂ ਇੱਥੇ ਵੀ ਕਮਾਈ ਬਹੁਤ ਹੈ ਤੇ ਨਾਲ ਹੀ ਮਨ ਦਾ ਸਕੂਨ ਵੀ ਬਹੁਤ ਮਿਲਦਾ ਹੈ। ਆਓ ਮਿਲਦੇ ਹਾਂ ਇਸ ਅੰਮ੍ਰਿਤਧਾਰੀ ਜੋੜੇ ਨੂੰ all to news ਦੀ ਇਸ ਸਪੈਸ਼ਲ ਰਿਪੋਰਟ ਦੇ ਵਿੱਚ।
ਹਾਂ ਵੀਰ ਜੀ, ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਭਾਜੀ, ਇਹ ਕੰਮ ਖੋਲ੍ਹਿਆ ਕਿੰਨਾ ਚਿਰ ਹੋ ਗਿਆ ਤੇ ਕਿੰਨਾ ਕੁ ਫਾਇਦਾ ਹੁੰਦਾ?
ਜੀ ਫਾਇਦਾ ਤਾਂ ਬਹੁਤ ਹੈ ਜੀ, ਕੰਮ ਖੋਲ੍ਹੇ ਨੂੰ ਹੋਇਆ ਵਾ ਆਪਾਂ ਨੂੰ ਤਕਰੀਬਨ ਇੱਕ ਮੰਥ ਤੋਂ ਉੱਪਰ ਹੀ ਹੋ ਗਿਆ ਜੀ। ਹਾਂਜੀ।
ਇਹ ਫਿਰ ਜਾਂਚ ਕਿੱਥੋਂ ਹੋਇਆ ਜੀ?
ਇਹ ਜਾਂਚ, ਸ਼ੌਂਕ, ਚਾਅ, ਜ਼ਰੂਰਤ, ਜੋ ਮਰਜ਼ੀ ਲਾ ਲਓ ਕਿ ਸ਼ੌਂਕ ਤਾਂ ਸੀ ਖਾਣਾ ਬਣਾਉਣ ਦਾ। ਸਾਡੇ ਘਰ ਸਾਰਿਆਂ ਨੂੰ ਬਹੁਤ ਸ਼ੌਂਕ ਹੈ, ਇਹਨਾਂ ਨੂੰ ਬਹੁਤ ਸ਼ੌਂਕ ਹੈ ਕੁਕਿੰਗ ਦਾ। ਅਤੇ ਬਾਕੀ ਜ਼ਰੂਰਤ ਇੱਦਾਂ ਕਿ ਇੱਥੇ ਕੁਝ ਨਾ ਕੁਛ ਰਹਿਣਾ ਵਾ, ਕਮਾਉਣਾ ਵਾ, ਰੋਟੀ ਪਾਣੀ ਘਰ ਚਲਾਉਣਾ ਵਾ, ਅਤੇ ਉਹਦੇ ਕਰਕੇ ਫਿਰ ਇਹਨੂੰ ਇਸ ਕਿਰਤ ਕਰਕੇ ਆਪਾਂ ਸ਼ੁਰੂ ਕਰ ਲਿਆ। ਅਤੇ ਬਾਕੀ ਮੇਨ ਫਸਟਲੀ ਉਹਨੂੰ ਸ਼ੌਂਕ ਸੀ, ਮੈਨੂੰ ਖਵਾਉਣ ਦਾ ਬਹੁਤ ਸ਼ੌਂਕ ਹੈ, ਇਹਨਾਂ ਨੂੰ ਬਣਾਉਣ ਦਾ ਬੜਾ ਸ਼ੌਂਕ ਆ, ਅਤੇ ਕੰਬੀਨੇਸ਼ਨ ਰਲ ਕੇ ਫਿਰ ਸਾਡੀ ਇੱਕ ਕਿਰਤ ਵੀ ਬਣ ਗਈ ਹੈ। ਹਾਂਜੀ।
ਇੱਕ ਦੇਖਿਆ ਜਾਏ ਤਾਂ ਬਾਣੇ ਦੇ ਵਿੱਚ ਤੁਸੀਂ ਬਹੁਤ ਸੋਹਣਾ ਕੰਮ ਕਰਦੇ ਹੋ, ਕਿਰਤ ਕਰਦੇ ਪਏ ਹੋ।
Thank you ਵੀਰ ਜੀ। ਬਾਣਾ ਤਾਂ ਇੱਕ ਗੁਰੂ ਸਾਹਿਬ ਦਾ ਬਖਸ਼ਿਆ ਹੈ ਜੀ, ਅਤੇ ਉਹ ਤਾਂ ਮਤਲਬ ਸਾਨੂੰ ਜੱਦੀ ਪੁਸ਼ਤੀ ਲਾ ਲਓ, ਅਤੇ ਇਹਦੇ ਕਰਕੇ ਸਾਨੂੰ ਮਤਲਬ ਬਹੁਤ ਸਪੋਰਟ ਦਿੱਤੀ ਹੈ ਲੋਕਾਂ ਨੇ ਇੱਥੇ ਕਣਕ ਕਰਕੇ ਕਿ ਇੱਕ ਯਕੀਨ ਬਣਿਆ ਹੁੰਦਾ ਗੁਰਸਿੱਖ 'ਤੇ, ਹਰ ਜਗ੍ਹਾ ਹੀ ਕਿਸੇ ਵੀ ਕੰਮ ਦੇ ਵਿੱਚ ਯਕੀਨ ਬਣਿਆ ਹੁੰਦਾ ਗੁਰਸਿੱਖ 'ਤੇ ਕਿ ਹਾਂਜੀ ਇਹ ਗੁਰਸਿੱਖ ਆ, ਅਤੇ ਸਾਨੂੰ ਇਹਦੇ ਕੋਈ ਬੇਸ਼ੱਕ ਖਾਣ 'ਚ ਚੀਜ਼ ਚੰਗੀ ਲਾ ਲਓ, ਜੇ ਕੋਈ ਨੂੰ ਕਿਸੇ ਨੂੰ ਕੋਈ ਰਿਸਪੈਕਟ ਵੀ ਸਾਡੀ ਬਹੁਤ ਕਰਦੇ ਆ, ਅਤੇ ਮੇਨ ਚੀਜ਼ ਆ ਕਿਸੇ ਨੂੰ ਸੇਫਟੀ ਬਹੁਤ ਫੀਲ ਹੁੰਦੀ ਸਿੱਖ ਦੇ ਨਾਲ ਰਹਿਣ ਨਾਲ, ਅਤੇ ਉਸੇ ਸੇਫਟੀ ਦੇ ਵਿੱਚ ਇੱਥੇ ਲੈ ਕੇ ਲੋਕਾਂ ਨੂੰ ਯਕੀਨ ਹੈ ਸਾਡੇ ਉੱਤੇ ਕਿ ਹਾਂ ਇਹ ਸੋਹਣਾ ਖਾਣਾ ਬਣਾਉਂਦੇ, ਸਾਫ਼ ਸੁਥਰਾ ਬਣਾਉਂਦੇ। ਜਿੱਦਾਂ ਵਾਲਾ ਟੈਗਲਾਈਨ ਵੀ ਆਪਾਂ Khalas Food ਰੱਖਿਆ ਹੋਇਆ ਵਾ, ਅਤੇ ਉਹਦੇ ਤੋਂ ਇਸੇ ਕਰਕੇ ਪਿਓਰ ਫੂਡ ਆਪਾਂ ਇੱਥੇ ਸਰਵ ਕਰਨ ਦੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਦੇ ਹਾਂ, ਹਰ ਚੀਜ਼ ਚੰਗੀ ਕੁਆਲਿਟੀ ਬੈਸਟ ਰੱਖਣ ਦੀ ਕੋਸ਼ਿਸ਼ ਕਰਦੇ ਹਾਂ।
ਫੈਮਿਲੀ ਬਾਹਰ ਹੈ ਤੁਹਾਡੀ?
ਹਾਂਜੀ, ਮੇਰੇ ਸਿਸਟਰ ਬਾਹਰ ਨੇ ਅਤੇ ਮੇਰੇ ਮੰਮਾ ਪਾਪਾ ਵੀ ਉਹਨਾਂ ਕੋਲ ਗਏ ਨੇ, ਉਹ ਪੀ ਆਰ ਹੈ ਉੱਦਾਂ ਤਾਂ ਉੱਥੇ, ਬਟ ਮੇਰਾ ਨਹੀਂ ਦਿਲ ਨਹੀਂ ਕਰਦਾ। ਮੈਂ ਮੈਨੂੰ ਮੈਨੂੰ ਆਪਣੀ ਫੈਮਿਲੀ 'ਚ ਜ਼ਿਆਦਾ ਰਹਿਣਾ ਪਸੰਦ ਆ, ਮਤਲਬ ਕਿ ਮੈਨੂੰ ਭੱਜਾ ਦੌੜਨਾ ਜ਼ਿਆਦਾ ਪਸੰਦ ਨਹੀਂ ਹੈਗਾ ਕਿ ਮੈਂ ਇੱਥੇ ਜਾਵਾਂ, ਆਹ ਕਰਾਂ ਇਸ ਟਾਈਮ, ਮੈਨੂੰ ਨਹੀਂ ਚੰਗਾ ਲੱਗਦਾ, ਬਸ ਨੋਰਮਲ ਆ ਇਹ ਚੀਜ਼।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਕਮਲਜੀਤ ਕੌਰ।
ਸਰ, ਇਹ ਜਿਹੜਾ ਕੰਮ ਹੈ ਕਦੋਂ ਤੋਂ ਖੋਲ੍ਹਿਆ ਤੁਸੀਂ?
ਇਹ ਕੰਮ ਖੋਲ੍ਹਿਆ ਅੱਜ ਮਹੀਨੇ ਤੋਂ ਉੱਪਰ ਹੋ ਗਏ ਨੇ, ਕੋਈ ਪੰਜ ਸੱਤ ਦਿਨ।
ਕੀ ਕੀ ਬਣਾਉਂਦੇ ਹੋ?
ਅਸੀਂ ਇਹਦੇ ਵਿੱਚ ਮੋਮੋਜ਼ ਬਣਾਉਂਦੇ ਹਾਂ। ਮੋਮੋਜ਼ ਵਿੱਚ ਵਰਾਇਟੀਜ਼ ਨੇ, ਜਿਵੇਂ sweet momo, steam momos, fry momos, cream momos ਅਤੇ ਹੁਣ ਮੋਮੋਜ਼ ਰੈਪ ਅਤੇ ਚੀਜ਼ ਫਿਲ ਸ਼ੁਰੂ ਕੀਤੇ ਨੇ। ਨਾਲ ਦੀ ਨਾਲ ਸਾਡੇ ਕੋਲ ਸਵੀਟ ਕੋਨਸ ਵਗੈਰਾ ਹੈਗੇ ਨੇ, ਉਹਦੇ ਵਿੱਚ ਵੀ ਦੋ ਤਿੰਨ ਤਰ੍ਹਾਂ ਦੀਆਂ ਵਰਾਇਟੀਜ਼ ਨੇ।
ਪਤਾ ਲੱਗਾ ਤੁਹਾਡੀ ਫੈਮਿਲੀ ਬਾਹਰ ਹੈ ਸਾਰੀ।
ਹਾਂਜੀ ਬਿਲਕੁਲ, ਮੇਰੇ ਸਿਸਟਰ ਇਨ ਲਾਅ ਬਾਹਰ ਨੇ ਅਤੇ ਮੇਰੇ ਸੱਸ ਸਹੁਰਾ ਨੂੰ, ਉਹਨਾਂ ਨੂੰ ਦੋਨਾਂ ਨੂੰ ਹੁਣ ਉਹ ਬਾਹਰ ਲੈ ਕੇ ਗਏ ਨੇ ਅਤੇ ਮਤਲਬ ਘੁੰਮਣ ਫਿਰਨ ਲਈ ਆਪਣੇ ਕੋਲ ਲੈ ਕੇ ਗਏ ਆ। ਵੈਸੇ ਉਹ ਸਾਨੂੰ ਵੀ ਬੋਲਣ ਬੋਲਦੇ ਨੇ ਆਉਣ ਵਾਸਤੇ ਅਤੇ ਕੋਈ ਨਹੀਂ, ਘੁੰਮਣ ਫਿਰਨ ਜਾਵਾਂਗੇ, ਬਟ ਪੱਕਾ ਹਜੇ ਨਹੀਂ ਸੋਚਿਆ ਬਿਲਕੁਲ ਕੁਛ ਵੀ।
ਤੇ ਤੁਹਾਨੂੰ ਕਦੋਂ ਭੇਜਿਆ? ਕੰਮ ਜਿਹੜਾ ਆਪਣੇ ਪੰਜਾਬ 'ਚ ਕਰ,
ਪੰਜਾਬ ਵਿੱਚ ਹਾਂਜੀ ਸਭ ਕੁਛ ਹੈਗਾ ਪੰਜਾਬ ਵਿੱਚ। ਵੈਸੇ ਇਹ ਵੇਖ ਕੇ ਹਰ ਕਿਸੇ ਨੂੰ ਵੀ ਹੁਣ ਬਾਹਰ ਦੀ ਵੀ ਅਸੀਂ ਬਾਹਰ ਚੱਲ ਜਾਈਏ। ਬਾਹਰ ਵੀ ਜਾਣ ਦਾ ਫਿਰ ਫਾਇਦਾ, ਜਾਂ ਤਾਂ ਹੱਥ ਵਿੱਚ ਹੁਨਰ ਆ ਅਤੇ ਜਾਂ ਫਿਰ ਕੋਈ ਵਧੀਆ ਜੋਬ 'ਤੇ। ਜੇ ਉੱਥੇ ਜਾ ਕੇ ਵੀ ਦਿਹਾੜੀਆਂ ਕਰਨੀਆਂ, ਫਿਰ ਇੱਥੇ ਕਰ ਲਓ।
ਇਹਦੇ ਨਾਲੋਂ ਚੰਗਾ ਆਪਣੇ ਘਰ 'ਚ ਕੰਮ।
ਹਾਂਜੀ ਬਿਲਕੁਲ, ਨਾਲੇ ਆਪਣੇ ਘਰ ਦਾ ਘਰ, ਆਪਣੀ ਫੈਮਿਲੀ ਵਿੱਚ ਰਹੋ, ਆਪਣੇ ਬੱਚਿਆਂ ਨਾਲ ਰਹੋ, ਫਿਰ ਕਿਉਂ ਬਾਹਰ ਜਾਣਾ।
ਇਹ ਜਿਹੜਾ ਕੰਮ ਹੈ ਕਿੱਥੋਂ ਜਾਂਚ ਕਿੱਥੋਂ ਸਿੱਖੀ ਤੁਸੀਂ?
ਇਹ ਅਸ ਮੈਂ ਕਿਤੋਂ ਵੀ ਨਹੀਂ ਸਿੱਖਿਆ, ਮਤਲਬ ਮੈਂ ਆਪਣੇ ਘਰੇ ਬਣਾ ਕੇ ਟਰਾਈ ਕਰਕੇ ਹਰ ਚੀਜ਼ ਨੂੰ ਕਿ ਕੋਸ਼ਿਸ਼ ਇਹੋ ਕੀਤੀ ਆ ਵੀ ਕਦੀ ਵੀ ਖਾਣ ਪੀਣ ਦੇ ਮਾਮਲੇ 'ਚ ਮਤਲਬ ਲੁਕਣ ਵਾਲੀ ਗੱਲ ਨਹੀਂ, ਮਤਲਬ ਹਰ ਚੀਜ਼ ਘਰੇ ਹੀ ਟਰਾਈ ਕੀਤੀ ਹੈ ਵੀ ਹਰ ਚੀਜ਼ ਘਰੇ ਬਣਾਉਣੀ, ਫਿਰ ਉਹਨੂੰ ਮਤਲਬ ਵੱਧ ਤੋਂ ਵੱਧ ਕਿਸੇ ਨੂੰ ਖਵਾਉਣੀ ਵੀ ਹਾਂ ਤੁਸੀਂ ਖਾਓ, ਖਾ ਕੇ ਇਹਦਾ ਟੇਸਟ ਕਰੋ, ਅੱਗੋਂ ਕੀ ਰਿਸਪੋਂਸ ਮਿਲਦਾ ਆ। ਫਿਰ ਇੱਦਾਂ ਹੀ ਆਪਣਾ ਸੋਚਿਆ ਕਿ ਹਾਂ ਵੀ ਅਸੀਂ ਮੋਮੋਜ਼ ਵਗੈਰਾ ਵੀ ਟਰਾਈ ਕਰੀਏ।
ਕੀ ਨਾਮ ਕੀ ਤੁਹਾਡਾ?
ਕਮਲਜੀਤ ਕੌਰ।